ਕਾ ਖਾਲਸਾ, ਸ੍ਰੀ ਇਹ ਜੀ ਦੀਵਾਨ ਟੋਡਰ ਮੱਲ ਸੰਸਥਾ, ਜਿਹੜੇ USA ਦੇ ਸਾਡੇ ਭਰਾ ਵੀਰ ਗੁਰਚਰਨ ਸਿੰਘ ਜੀ, ਉਹਨਾਂ ਦੀ ਸਰਪ੍ਰਸਤੀ ਹੇਠ ਸਾਡੇ ਪਿੰਡ ਤੋਂ ਸੁਭਾਸ਼ ਸਿੰਘ ਜੀ, ਇਹਨਾਂ ਨੇ ਬਹੁਤ ਹੀ ਵਧੀਆ ਪ੍ਰਬੰਧ ਕੀਤਾ ਹੈ।
ਵਾਹਿਗੁਰੂ ਜੀ ਕੀ ਫਤਿਹ।
ਇਲਾਕੇ ਭਰ ਦੇ ਜਿਹੜੇ ਕਿ ਅੱਖਾਂ ਦਾ ਕੈਂਪ ਲਗਾਇਆ ਗਿਆ ਹੈ।
ਠੀਕ ਹੈ ਜੀ।
ਇਲਾਕੇ ਭਰ ਤੋਂ ਕਾਫੀ ਲੋਕ ਤੁਸੀਂ ਵੱਡੀ ਗਿਣਤੀ ਦੇਖ ਰਹੇ ਹੋ।
ਹਾਂਜੀ ਹਾਂਜੀ।
ਅੱਖਾਂ ਦਾ ਆਪਣਾ ਇਲਾਜ ਕਰਵਾ ਰਹੇ ਨੇ।
ਠੀਕ ਹੈ ਜੀ।
ਬਹੁਤ ਵਧੀਆ ਡਾਕਟਰ ਆਏ ਹੋਏ ਨੇ। ਡਾਕਟਰ ਚੈੱਕਅਪ ਕਰਨ ਤੋਂ ਬਾਅਦ ਇਹਨਾਂ ਦੇ ਆਪਰੇਸ਼ਨ ਵੀ ਫ੍ਰੀ ਕੀਤੇ ਜਾਣਗੇ।
ਠੀਕ ਹੈ ਜੀ।
ਪਿੰਡ ਮਹਾਲਮ ਦੇ ਵਿੱਚ ਆਏ ਤਾਂ ਸਾਡੀ ਸਾਰੀ ਪਿੰਡ ਮਹਾਲਮ ਦੀ ਸੰਗਤ ਵੱਲੋਂ ਇਸ ਸੰਸਥਾ ਦਾ, ਦੀਵਾਨ ਟੋਡਰ ਮੱਲ ਸੰਸਥਾ ਦਾ, ਗੁਰਚਰਨ ਜੀ ਦਾ, ਸੁਭਾਸ਼ ਜੀ ਦਾ, ਜਿਹੜੇ ਇਹਨਾਂ ਦੇ ਨਾਲ ਹੋਰ ਸੰਸਥਾ ਜੁੜੇ, ਸਾਰਿਆਂ ਦਾ ਬਹੁਤ ਬਹੁਤ ਪਿੰਡ ਦੇ ਵੱਲੋਂ ਧੰਨਵਾਦ।
ਟੋਡਰਮੱਲ। ਕੋਈ ਸਰਕਾਰ ਵੱਲੋਂ ਮੰਗ ਕਰਦੇ ਹੋ?
ਬਿਲਕੁਲ ਜੀ, ਸਰਕਾਰ ਦੇ ਅਸੀਂ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਇੱਕ ਸੰਸਥਾਵਾਂ ਕੈਂਪ ਲਾਉਂਦੀਆਂ ਨੇ, ਸਰਕਾਰ ਨੂੰ ਵੀ ਚਾਹੀਦੇ ਨੇ ਹਰੇਕ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੇ ਕੈਂਪ ਲੱਗਣੇ ਚਾਹੀਦੇ ਨੇ।
ਆਪਣੇ ਇੱਥੇ ਲੰਗਰ ਦਾ ਅਰੇਂਜਮੈਂਟ ਕਿਸੇ ਤਰ੍ਹਾਂ ਦਾ ਕੋਈ?
ਚਾਹ ਪਾਣੀ ਦਾ, ਲੰਗਰ ਦਾ ਅਰੇਂਜਮੈਂਟ ਬਹੁਤ ਵਧੀਆ ਤਰੀਕੇ ਨਾਲ ਕੀਤਾ ਗਿਆ।
ਆਪਾਂ ਨੂੰ ਕੋਈ ਪਾਣੀ ਦਾ ਖਤਰਾ ਤਾਂ ਨਹੀਂ ਹੈਗਾ?
ਨਹੀਂ, ਪਾਣੀ ਦਾ ਕੋਈ ਖਤਰਾ ਨਹੀਂ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।